ਤੁਹਾਡੇ ਕੋਲ ਬੇਰੁਜ਼ਗਾਰੀ ਪੰਜਾਬ ਦੀ ਬੰਦ ਨਹੀਂ ਹੋਈ, ਤੇ ਤੁਹਾਡਾ ਬਦਲਾਵ ਕੋਈ ਨਹੀਂ ਆਇਆ। ਤੁਹਾਡਾ ਮਾਈਨਿੰਗ ਮਾਫੀਆ ਫੇਲ ਜਿਹੜਾ ਸ਼ਬਦ ਵਰਤੇ ਹੋ, ਤੁਹਾਡਾ ਟਰਾਂਸਪੋਰਟ ਮਾਫੀਆ ਫੇਲ, ਤੁਹਾਡਾ ਕੇਬਲ ਮਾਫੀਆ ਕਿਤੇ ਨਹੀਂ ਚੱਲਿਆ। ਤੁਸੀਂ ਫੇਲ ਮੁੱਖ ਮੰਤਰੀ, ਤੁਹਾਡੀ ਸਰਕਾਰ ਫੇਲ ਆ। ਔਰ ਉਹ ਤੋਂ ਬਚਣ ਲਈ ਹੁਣ ਨਜ਼ਲਾ ਕਿਸਾਨ ਆਗੂਆਂ ਦੇ। ਦੇਖੋ, ਜਿੱਥੋਂ ਤੱਕ ਹੈਗਾ ਜਾਇਦਾਦਾਂ ਦਾ, ਅਸੀਂ ਤਾਂ ਕਿਹਾ ਵੀ ਕਰ ਲਓ। ਤੁਸੀਂ ਦੱਸੋ ਵੀ ਤੁਹਾਡਾ ਕੇਜਰੀਵਾਲ ਸਾਹਿਬ ਜਦੋਂ ਤੁਸੀਂ ਅੰਨਾ ਹਜ਼ਾਰੇ ਨਾਲ ਬੈਠੇ, ਤੁਸੀਂ ਕਿੰਨੇ ਅਰਬ ਬਣਾਏ ਸੀਗੇ? ਵਜ੍ਹਾ ਸੀ ਕਿ ਬੇਵਜ੍ਹਾ ਸੀ? ਤੁਸੀਂ ਜਦੋਂ ਸਾਡੇ ਧਰਨਿਆਂ ਮੁਜ਼ਾਹਰਿਆਂ, ਤੁਹਾਡਾ ਕੁਲਦੀਪ ਧਾਰੀਵਾਲ ਸਾਡੀ ਰੇਲ ਤੇ ਆ ਕੇ ਬਹਿੰਦਾ ਸਾਡੇ ਨਾਲ, ਉਦੋਂ ਕਿੰਨੇ ਲੈ ਕੇ ਗਿਆ ਹੈ ਕੁਲਦੀਪ ਧਾਰੀਵਾਲ? ਇਹ ਦੱਸ ਲਿਓ। ਤੁਸੀਂ ਵੀ ਤਾਂ ਧਰਨਿਆਂ 'ਚੋਂ ਜੰਮੇ ਜੇ। ਜਗ੍ਹਾ ਵੀ ਤੁਹਾਡੀ, ਡੇਟ ਵੀ ਤੁਹਾਡੀ, ਸੱਦ ਲਓ ਸਾਨੂੰ। ਸਾਨੂੰ ਪਤਾ ਮੁੱਖ ਮੰਤਰੀ ਸਾਹਿਬ ਤੁਸੀਂ ਸੱਦਣਾ ਨਹੀਂ, ਨਾ ਤੁਹਾਡੀ ਜੁਰਤ ਆ, ਇੰਨੇ ਜੋਗੇ ਹੁੰਦੇ ਰੌਲਾ ਕੋਈ ਨਹੀਂ। ਜਿੱਦਣ ਐਸਕੇਐਮ ਵਾਲੇ ਗਏ ਸੀ ਨਾ ਮੀਟਿੰਗ 'ਚੋਂ ਭੱਜੇ ਸੋ ਨਾ, ਕਿਉਂ ਛੱਡ ਕੇ ਭੱਜ ਗਏ ਹੋ? ਕਰ ਦਿਓ, ਡਿਬੇਟ ਹੀ ਹੋਣ ਡਈ ਨਾ। ਤਾਂ ਮੈਂ ਕਿਹਾ ਡਰੂ ਮੁੱਖ ਮੰਤਰੀ ਆ, ਘਬਰਾਊ ਮੁੱਖ ਮੰਤਰੀ ਆ, ਦਿੱਲੀ ਦੇ ਥੱਲੇ ਲੱਗਾ ਹੋਇਆ ਮੁੱਖ ਮੰਤਰੀ ਆ, ਦਿੱਲੀ ਦੀ ਬੋਲੀ ਬੋਲਣ ਵਾਲਾ ਮੁੱਖ ਮੰਤਰੀ। ਖੇਤੀ ਮੰਡੀ ਨਿੱਜੀ ਹੱਥਾਂ 'ਚ ਦੇਣੀ ਆ, ਉਹਦਾ ਫੈਸਲਾ ਪਹਿਲੋਂ ਹੋ ਚੁੱਕਾ ਵਾ। ਔਰ ਬਿਜਲੀ ਬੋਰਡ ਵੇਚਣ ਦੀਆਂ ਤਿਆਰੀਆਂ ਹੈਗੀਆਂ, ਆਨਲਾਈਨ ਵਪਾਰ ਆ। ਸ਼ਹਿਰ ਨੂੰ ਅਸੀਂ ਕਹਿੰਦੇ ਆ ਵੀ ਤੁਸੀਂ ਜੀਓ ਮਾਰਟ ਦੇਖ ਲਓ, ਤੁਸੀਂ ਐਮਾਜ਼ੋਨ ਦੇਖ ਲਓ, ਤੁਸੀਂ ਹੋਰ ਕੰਪਨੀਆਂ ਦੇਖ ਲਓ, ਰਹਿਣ ਤੁਹਾਡਾ ਵੀ ਕੁਛ ਨਹੀਂ ਦੇਣਾ ਹੈਗਾ। ਤਾਂ ਸਾਡਾ ਕੰਮ ਹੈ ਲੋਕਾਂ ਨੂੰ ਇਕੱਠੇ ਕਰਨਾ, ਜਾਗਰਤ ਕਰਨਾ।
ਡੈਡਲਾਈਨ ਆ, ਉਹ ਕਹਿੰਦੇ ਕਿ ਅੱਜ ਤੋਂ ਬਾਅਦ 'ਚ ਖਤਮ ਪੰਜਾਬ।
ਨਾ ਜੀ, ਇਹ ਤਾਂ ਗੱਲਾਂ ਨਾ, ਅਸੀਂ ਕਹਿੰਦੇ ਹੋ ਜੇ, ਐਂ ਹੀ ਹੋ ਜੇ, ਪੰਜਾਬ ਦੇ ਭਲੇ ਦੀ ਗੱਲ ਆ। ਜੇ ਨਾ ਹੋਇਆ ਉਹ ਦੱਸ ਦੂੰਗਾ, ਗੱਪਾਂ ਮਾਰਿਆ। ਔਰ ਇਹ ਕਹਿਣਾ ਵੀ ਨਸ਼ਿਆਂ ਵਿਰੁੱਧ ਯੁੱਧ ਦਾ ਸ਼ਬਦ ਵਰਤ ਕੇ ਜਾਂ ਪ੍ਰਚਾਰ ਕਰਕੇ ਇਹ ਤਾਂ ਆਪਣੇ ਆਪ ਦੀਆਂ ਵੋਟਾਂ ਇਕੱਠੀਆਂ ਕਰ ਸਕਦੇ ਹੋ। ਪੰਜਾਬ ਦਾ ਜਿਹੜਾ ਧਨ ਆ ਉਹਨੂੰ ਇਸ਼ਤਿਹਾਰਾਂ 'ਚ ਮੀਡੀਆ ਨੂੰ ਦੇ ਲਓ, ਚਾਹੇ ਆਪ ਲਾ ਲਓ, ਉਹ 'ਚ ਖਰਚ ਕਰ ਸਕਦੇ ਹੋ, ਪਰ ਲੋਕਾਂ ਦਾ ਕੋਈ ਭਲਾ ਨਹੀਂ। ਜੇ ਤੁਹਾਡੀ ਸਰਕਾਰ 'ਚ ਵੀ ਫੇਕ ਐਨਕਾਊਂਟਰਾਂ ਦੇ ਇਲਜ਼ਾਮ ਲੱਗ ਰਹੇ ਨੇ, ਅਦਾਲਤਾਂ ਦੇ ਨਿਯਮਾਂ ਤੋਂ ਉਲਟ ਜਾ ਕੇ ਤੁਸੀਂ ਘਰ ਕੋਠੇ ਲੋਕਾਂ ਦੇ ਢਾਹ ਰਹੇ ਹੋ, ਤੁਸੀਂ ਵੱਧ ਕਿਸਾਨ ਆਗੂਆਂ ਨੂੰ ਫਸਣਾ। ਸਮੇਂ ਦੀ ਲੋੜ ਆ, ਸਮਾਂ ਆਉਂਦਾ ਹੁੰਦਾ, ਕਦੀ ਤੁਹਾਡੀ ਵਾਰੀ, ਕਦੀ ਸਾਡੀ ਵਾਰੀ। ਤੇ ਪੰਜਾਬੀ ਨੇ, ਪੰਜਾਬੀ ਕਦੀ ਵੀ ਜਾਬਰਾਂ ਅੱਗੇ ਨਹੀਂ ਝੁਕਦੇ ਹੁੰਦੇ।
ਸ਼ੰਭੂ ਤੇ ਖਨੌਰੀ ਦੇ ਵਿੱਚ ਲਗਾਤਾਰ ਲੰਬਾ ਸਮਾਂ ਮੋਰਚਾ ਚੱਲਿਆ, ਮੋਰਚਾ ਚੁੱਕਿਆ ਜਾਂਦਾ ਵਾ, ਉਹ ਤੋਂ ਬਾਅਦ ਦੇ ਵਿੱਚ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਆਮ ਹੀ ਤੰਜ ਕੱਸਦੇ ਆ ਕਿਸਾਨਾਂ ਦੇ ਉੱਤੇ। ਕਿਤੇ ਉਹ ਮੋਰਚਾ ਚੁਕਾਉਣ ਦੀਆਂ ਗੱਲਾਂ ਕਰਦੇ ਸੀ, ਮੋਰਚੇ ਤੇ ਬੈਠਣ ਦੇ ਨਾਲ ਜਦੋਂ ਸਰਕਾਰ ਨਹੀਂ ਸੀ ਉਦੋਂ ਆਪ ਹੀ ਬੈਠਦੇ ਹੁੰਦੇ ਸੀ ਜਾ ਕੇ, ਪਰ ਜਦੋਂ ਤੋਂ ਹੁਣ ਸ਼ੰਭੂ ਤੇ ਖਨੌਰੀ ਦਾ ਮੋਰਚਾ ਚੁੱਕਿਆ ਗਿਆ ਉਹ ਤੋਂ ਬਾਅਦ ਕਿਸਾਨਾਂ ਤੇ ਹੈਵੀ ਆ ਇਸ ਟਾਈਮ ਦੇ ਉੱਤੇ। ਇੱਥੋਂ ਤੱਕ ਕਿ ਕਿਸਾਨਾਂ ਨੂੰ ਕਿਹਾ ਗਿਆ ਕਿ ਇਹ ਤੇ ਜਾਇਦਾਦਾਂ ਬਣਾਉਣ ਵਾਲੇ ਪਾਸੇ ਲੱਗੇ ਆ, ਜਿਹੜੇ ਮੋਰਚੇ ਲਾਉਂਦੇ ਆ, ਮੋਰਚੇ ਲਾਉਣ ਦਾ ਮੁੱਖ ਕਾਰਨ ਹੀ ਜਾਇਦਾਦਾਂ ਬਣਾਉਣਾ ਵਾ। ਇਹਦੇ ਬਾਰੇ ਗੱਲਬਾਤ ਕਰਾਂਗੇ, ਸਾਡੇ ਨਾਲ ਸਰਵਣ ਸਿੰਘ ਪੰਧੇਰ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਧੇਰ ਸਾਹਿਬ, ਜੋ ਮੁੱਖ ਮੰਤਰੀ ਸਾਹਿਬ ਦੇ ਤੰਜ ਤਕਰੀਬਨ ਲਗਾਤਾਰ ਦੂਜੇ ਚੌਥੇ ਦਿਨ ਤੁਹਾਡੇ ਵਾਲੇ ਪਾਸੇ ਆ ਰਹੇ ਆ, ਕਿਵੇਂ ਵੇਖਦੇ ਸੀ?
ਹਾਂ, ਲਗਭਗ ਇਹਨਾਂ ਦਾ ਆਫੀਸ਼ੀਅਲੀ ਲਗਭਗ ਚੌਥਾ ਪੰਜਵਾਂ ਹਮਲਾ ਵਾ ਕਿਸਾਨ ਲਹਿਰ ਤੇ। ਤੇ ਤੁਹਾਨੂੰ ਯਾਦ ਕਰਾ ਗਿਆ, ਪਹਿਲੋਂ ਆਂਦੇ ਸੀ ਵੀ ਇਹ ਮਤਲਬ ਵਜ੍ਹਾ ਨਹੀਂ, ਜਗ੍ਹਾ ਭਾਲਦੇ। ਉਦੋਂ ਪਹਿਲਾ ਅਟੈਕ ਆਇਆ ਸੀਗਾ। ਫਿਰ ਜਦੋਂ ਕਹਿੰਦੇ ਵੀ ਇਹ ਪੈਰਲਲ ਸਰਕਾਰ ਚਲਾਉਂਦੇ ਆ, ਮੀਟਿੰਗ 'ਚੋਂ ਉੱਠ ਕੇ ਚਲ ਗਏ ਜੀ, ਨੂੰਹਾਂ ਸੱਸਾਂ ਦੇ ਝਗੜਿਆਂ 'ਚ ਆ ਜਾਂਦੇ ਆ, ਠੀਕ ਆ। ਆਹ ਚੌਥਾ ਹਮਲਾ ਵਾ, ਠੀਕ ਆ। ਤਾਂ ਮੈਨੂੰ ਲੱਗਦਾ ਵੀ ਦੇਖੋ, ਇਹ ਪੰਜਾਬ ਅੰਦਰ ਕਿਸਾਨਾਂ ਮਜ਼ਦੂਰਾਂ ਦੀ ਖਰੀ ਲਹਿਰ ਦੀ ਨਿਸ਼ਾਨੀ ਆ ਵੀ ਉਹਨਾਂ ਤੇ ਅਟੈਕ। ਕੋਈ ਤੁਹਾਨੂੰ ਜੇ ਕੋਈ ਰੜਕਦਾ ਵਾ ਤਾਂ ਤੁਸੀਂ ਉੱਤੇ ਅਟੈਕ ਕਰਦੇ ਜੇ ਸ਼ਬਦੀ ਵੀ ਇਹਦਾ ਨੁਕਸਾਨ ਕਰਾਂ, ਚਾਹੇ ਉਹਦਾ ਹੁੰਦਾ ਵੀ ਲੋਕਾਂ ਦੇ ਵਿੱਚ ਕਿਸਾਨ ਆਗੂਆਂ ਦਾ ਲਹਿਰ ਦਾ ਜਿਹੜਾ ਵਾ ਉਹਦਾ ਕਿਰਦਾਰ ਕੁਸ਼ੀ ਕਿਵੇਂ ਕਰ ਲਈਏ, ਉਹਨਾਂ ਨੂੰ ਬਦਨਾਮ ਕਿਵੇਂ ਕਰੀਏ। ਤੁਸੀਂ ਜਿਹੜਾ ਤੁਹਾਨੂੰ ਸਮੱਸਿਆ ਨਹੀਂ ਦੇ ਰਿਹਾ, ਤੁਸੀਂ ਉਹਦੇ ਖਿਲਾਫ ਨਹੀਂ ਬੋਲੋਗੇ। ਤਾਂ ਇਸ ਕਰਕੇ ਆ ਵੀ ਇਸ ਵੇਲੇ ਉਮੂਮਨ ਹੁੰਦਾ ਹੈਗਾ, ਨਹੀਂ ਤੇ ਮੁੱਖ ਮੰਤਰੀ ਵਿਰੋਧੀ ਧਿਰਾਂ ਦੇ ਖਿਲਾਫ ਆਪਦਾ ਗੱਲ ਰੱਖਦਾ ਹੁੰਦਾ ਸੀ। ਹੁਣ ਉਹਨਾਂ ਨੂੰ ਲੱਗਿਆ ਵੀ ਵਿਰੋਧੀ ਧਿਰਾਂ ਸ਼ਾਇਦ ਉਨੀਆਂ ਸਾਰਥਕ ਭੂਮਿਕਾ 'ਚ ਨਹੀਂ ਹੈਗੀਆਂ ਜਿੰਨੀ ਸਾਰਥਕ ਭੂਮਿਕਾ 'ਚ ਕਿਸਾਨ ਮਜ਼ਦੂਰ। ਇਸ ਕਰਕੇ ਕਹਿੰਦੇ ਵੀ ਇਹਨਾਂ ਦੀ ਜੇ ਕਿਰਦਾਰ ਕੁਸ਼ੀ ਕਰਾ ਦਈਏ, ਜੇ ਲੋਕ ਇਹਨਾਂ ਦੇ ਪਿੱਛੋਂ ਹਟਾ ਦਈਏ, ਤਾਂ ਸਾਡਾ ਰਾਹ ਸਾਫ਼ ਹੋ ਜਾਊ। ਮਸਲਨ ਸਾਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਵਿਰੋਧੀ ਧਿਰਾਂ ਵੀ ਨੇ? ਅਕਾਲੀ ਦਲ ਵੀ ਉਸੇ ਰਾਹ ਤੇ ਚੱਲਦਾ ਰਿਹਾ ਪਾਲਿਸੀ ਪੱਖੋਂ, ਜਿਹੜੀ ਪਾਲਿਸੀ ਅੱਜ ਆਮ ਆਦਮੀ ਪਾਰਟੀ ਲੈ ਕੇ ਬੈਠੀ ਹੈ। ਇਸ ਪਾਲਿਸੀ ਸੇ ਕਾਂਗਰਸ ਵੀ ਚੱਲਦੀ ਰਹੀ, ਜਿਹੜੀ ਤੇ ਇਸ ਵੇਲੇ ਆਮ ਆਦਮੀ ਚੱਲ ਰਹੀ, ਭਾਜਪਾ ਵੀ ਇਹੋ ਆ। ਤੋ ਜਿਹੜੀਆਂ ਸਾਡੇ ਪੰਜਾਬ ਜਾਂ ਦੇਸ਼ ਦੇ ਅੰਦਰ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਦਾ ਵਿਚਾਰਕ ਹੋ ਸਕਦਾ ਵਖਰੇਵਾਂ, ਪਰ ਜਿਹੜੀ ਕਾਰਪੋਰੇਟ ਦੀ ਪਾਲਿਸੀ ਉੱਤੇ ਕੋਈ ਵਖਰੇਵਾਂ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਉਦੋਂ ਤੋਂ ਖਤਰਾ ਨਹੀਂ ਲੱਗਦਾ।
ਸਰਕਾਰ ਲਗਾਤਾਰ ਤੁਹਾਨੂੰ ਘੇਰਦੀ ਹੈ, ਲੱਗਦਾ ਕਿ ਕਿਸਾਨ ਜਥੇਬੰਦੀਆਂ ਕਮਜ਼ੋਰ ਹੋ ਚੁੱਕੀਆਂ? ਕਿਤੇ ਇਹੋ ਹੀ ਸਰਕਾਰਾਂ ਸੀ, ਦਿੱਲੀ ਤੋਂ ਆਉਂਦਾ ਤੁਹਾਨੂੰ ਆਪੇ ਬੁਲਾ ਲਿਆ ਸੀ, ਮਿੱਠੇ ਮੂੰਹ ਕਰਾਏ ਜਾਂਦੇ ਆ, ਕਾਫੀ ਚਰਚਾਵਾਂ 'ਚ ਰਹੇ ਹੋ ਤੁਸੀਂ ਸਾਰੇ ਕਿਸਾਨ ਜਥੇਬੰਦੀਆਂ ਖਾਸ ਕਰਕੇ। ਹੁਣ ਕਾਰਨ ਕੀ ਲੱਗਦਾ ਕਿ ਵੱਖੋ ਵੱਖਰੇ ਹੋਣ ਦਾ ਕਰਕੇ ਲੱਗਦਾ ਤੁਹਾਨੂੰ?
ਨਹੀਂ, ਚਲੋ ਇੱਕ ਕਾਰਨ ਇਹ ਵੀ ਹੋ ਸਕਦਾ, ਇਹ ਨਹੀਂ ਹੈ। ਤੁਸੀਂ ਸਰਕਾਰ ਦਾ ਦੇਖੋ ਨਾ, ਕੋਈ ਵੀ ਮਤਲਬ ਆ ਅਸੀਂ ਗਰਮੀ 'ਚ, ਇਹ ਕੁਦਰਤੀ ਨਿਯਮ ਇਹਦਾ ਜੋਬਨ ਤੇ ਜਾਣਾ ਇਹਨੇ, ਉਦੋਂ ਬਾਅਦ ਇਹਦੀ ਢਲਣ ਡੈ ਪੈਣਾ, ਕੋਈ ਵੀ ਸਰਦੀ ਆਉਣੀ ਆ। ਤਾਂ ਇਸ ਵੇਲੇ ਸਰਕਾਰ ਦਾ ਜੋ ਬਣਿਆ, ਔਰ ਵੈਸੇ ਹੀ ਜਿਹੜਾ ਮੁੱਖ ਮੰਤਰੀ ਵੈਸੇ ਕਮਲਾ ਹੋਵੇ।
ਜੋਬਨ ਤੇ ਕਿਸਾਨਾਂ ਵਾਲੇ ਪਾਸੇ ਨਿਕਲ ਰਿਹਾ ਨਾ, ਤੇ ਇਹੋ ਹੀ ਕਿਸਾਨਾਂ ਦੇ ਨਾਲ ਬੈਠਦੇ ਹੁੰਦੇ ਸੀ, ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਹੋਈਆਂ, ਕਿਸਾਨ ਜਥੇਬੰਦੀਆਂ ਦੇ ਵਿੱਚ ਬੈਠਦੇ ਸੀ, ਸਪੀਕਰ ਸਾਹਿਬ ਹੋਣ, ਐਮਐਲਏ ਸਾਹਿਬ ਹੋਣ, ਮੁੱਖ ਮੰਤਰੀ ਸਾਹਿਬ।
ਹਾਂ, ਮੈਨੂੰ ਗੱਲ ਪੂਰੀ ਕਰਨ ਦਿਓ। ਇਹ ਜੋਬਨ ਤੇ ਆ, ਅਸੀਂ ਕਹਿੰਦੇ ਸੱਤਾ ਦਾ ਜੋਬਨ ਇੰਨਾ ਚਿਰ ਰਹਿਣਾ ਨਹੀਂ ਹੈ, ਇਹ ਜ਼ਬਾਨ ਨੇ ਇੱਥੇ ਨਹੀਂ ਰਹਿਣਾ। ਇਸ ਜ਼ਬਾਨ ਨੇ ਫਿਰ ਕਿਸਾਨ ਆਗੂਆਂ ਦੀ, ਕਿਸਾਨ ਮਜ਼ਦੂਰ ਲਹਿਰ ਦੀ ਤਾਰੀਫ ਕਰਨੀ ਆ, ਲੋਕਾਂ ਦੇ ਘਰਾਂ 'ਚ ਜਾ ਕੇ ਤਲਵੇ ਚੱਟਣੇ ਆ ਜਦੋਂ ਵੋਟਾਂ ਲੈਣੀਆਂ ਵਾ।
ਹੁਣ ਲੱਗਦਾ ਵੀ ਇਹੀ ਸਮਾਂ ਵਾ ਵੀ ਜੇ ਇਸ ਸਮੇਂ ਦੇ ਵਿੱਚ ਅਸੀਂ ਕਾਰਪੋਰੇਟ ਦੀਆਂ ਪਾਲਿਸੀਆਂ ਨਾ ਲਾਗੂ ਕਰ ਸਕੇ, ਜੇ ਲੋਕਾਂ ਨੂੰ ਕੁੱਟ ਕੇ ਭਾਰਤਮਾਲਾ ਯੋਜਨਾ ਤਹਿਤ ਸੜਕ ਨਾ ਬਣਾ ਸਕੇ, ਅਗਾਂਹ ਕਦੋਂ ਕਾਮਯਾਬ ਹੋਵਾਂਗੇ? ਹੁਣ ਜੇ ਅਰਬਨਾਈਜੇਸ਼ਨ ਕਹਿੰਦੇ ਹਰਿਆਣਾ ਲੁਧਿਆਣੇ ਦਾ ਕਰਨਾ, ਜੇ ਉੱਥੇ ਪ੍ਰੋਜੈਕਟ ਤੇ ਕਬਜ਼ਾ ਨਾ ਲੈ ਸਕੇ, ਜੇ ਜਿਹੜੀਆਂ ਖੁਸ਼ਕ ਬੰਦਰਗਾਹਾਂ ਚਾਰ ਪੰਜ ਨੇ ਉਹ ਨਾ ਕਰ ਸਕੇ, ਜੇ ਬਿਜਲੀ ਬੋਰਡ ਦਾ ਨਿੱਜੀਕਰਨ, ਲਾਲੜੂ ਤੇ ਖਰੜ ਵਾਲੀ ਸਬ ਡਿਵੀਜ਼ਨ ਵੇਚਣ ਦੀ ਤਿਆਰੀ ਆ, ਜੇ ਹੁਣ ਨਾ ਕਰ ਸਕੇ ਤੇ ਕਦੋਂ ਕਰਾਂਗੇ? ਮਤਲਬ ਨਿੱਜੀਕਰਨ ਦੀ ਨੀਤੀ ਹੋਵੇ ਜਿਹੜਾ ਕਿਸਾਨ ਮਜ਼ਦੂਰ ਤੇ ਆਮ ਲੋਕਾਂ ਦੇ ਵਿਰੁੱਧ ਨੀਤੀ ਹੋਵੇ, ਕਾਰਪੋਰੇਟ ਦੇ ਪੱਕੇ ਦਾ ਇਹੀ ਸਮਾਂ ਵਾ, ਕੁੱਟ ਲਓ, ਕੁੱਟ ਕੇ ਜੋ ਕੁਝ ਲਾਗੂ ਹੁੰਦਾ ਲਾਗੂ ਕਰ ਲਓ। ਇਹਦੇ ਬਾਵਜੂਦ ਉਹ ਨਾ ਕਾਮਯਾਬ ਹੋ ਰਿਹਾ, ਫਿਰ ਉਹ ਸ਼ਬਦੀ ਹਮਲਾ ਕਰਦਾ। ਡਾਂਗ ਦਾ ਹਮਲਾ ਤਾਂ ਉਹਨੇ ਸ਼ੁਰੂ ਕੀਤਾ ਮਾਰਚ ਤੇ, ਐਸਕੇਐਮ ਤੇ ਕੀਤਾ, ਸਾਡੇ ਤੇ ਕੀਤਾ, ਚੌਂਤੇ ਵਾਲੇ ਕਾਲਜ ਤੇ ਕੀਤਾ, ਹੁਣ ਗੁਰਦਾਸਪੁਰ ਪੂਰਾ ਚੱਲ ਰਿਹਾ, ਉਹ ਤਾਂ ਟਕਰਾਅ ਚੱਲ ਰਿਹਾ ਨਾ। ਫਿਰ ਸ਼ਬਦੀ ਹਮਲਾ ਕਿਉਂ? ਉਹਨਾਂ ਨੂੰ ਲੱਗਦਾ ਹਜੇ ਵੀ ਕਿਸਾਨ ਮਜ਼ਦੂਰਾਂ ਦੀ ਲਹਿਰ ਦਾ ਅਕਸ ਪੰਜਾਬੀਆਂ ਵਿੱਚ ਬਹੁਤ ਜ਼ਿਆਦਾ ਵਾ, ਇਹੀ ਨੰਗਿਆਂ ਕਰ ਰਹੇ ਸਾਨੂੰ ਪੰਜਾਬ ਅੰਦਰ, ਮੋਦੀ ਨੂੰ ਵੀ ਤੇ ਇਹਨੂੰ ਵੀ। ਉਹ ਕਹਿੰਦਾ ਸ਼ਬਦਕ ਹਮਲਾ, ਮੈਨੂੰ ਲੱਗਦਾ ਦਿੱਲੀ ਤੋਂ ਨਿਰਦੇਸ਼ ਆਉਂਦੇ ਆ ਵੀ ਪ੍ਰਚਾਰ ਮਾਧਿਅਮਾਂ 'ਚ ਰੌਲਾ ਹੋਰ ਹੋ ਜੇ। ਇਹ ਭਾਜਪਾ ਦਾ ਟ੍ਰੈਂਡ ਆ। ਭਾਜਪਾ ਪਹਿਲੋਂ ਕੰਮ 'ਚ ਫਸਦੀ ਆ, ਫਿਰ ਪੂਰੇ ਦੇਸ਼ ਨੂੰ ਪਾਕਿਸਤਾਨ ਵਾਲੇ ਮਸਲੇ ਤੇ ਯੁੱਧ 'ਚ ਧੱਕਦੀ ਆ, ਫਿਰ 4 ਦਿਨਾਂ ਬਾਅਦ ਟਰੰਪ ਦੀ ਕੁਰਕੀ ਤੋਂ ਵਾਪਸ ਆਉਂਦੀ ਆ। ਪਰ ਜਦੋਂ ਸਵਾਲ ਖੜੇ ਹੁੰਦੇ ਆ, ਫਿਰ ਉਹੀ ਧਾਰਮਿਕ ਤੌਰ ਤੇ ਇੱਕ ਜਿਹੜੀ ਪ੍ਰਵਕਤਾ ਵਾ ਫੌਜ ਦੀ, ਉਹਨੂੰ ਟਾਰਗੇਟ ਕਰ ਲੈਂਦੀ ਆ। ਉਹ ਜਿਹੜੀ ਡਿਬੇਟ ਡੀਰੇਲ ਹੋ ਜਾਂਦੀ ਆ। ਹੁਣ ਉਹੀ ਸਿੰਦੂਰ ਆਪਰੇਸ਼ਨ ਨੂੰ ਦੇਸ਼ ਦੇ ਹਿੱਤ ਵਾਲੇ ਨੂੰ ਵੋਟਾਂ ਲਈ ਵਰਤਿਆ ਜਾ ਰਿਹਾ। ਇਹ ਵੀ ਕਹਿੰਦਾ ਵੀ ਹੁਣ ਜੇ ਕਿਸਾਨ ਲਹਿਰ ਨੂੰ ਡੀਰੇਲ ਕਰਨਾ ਤੇ ਵਿੱਚ ਮੈਂ ਆਹ ਮੁੱਦੇ ਲਿਆਵਾਂ, ਇਹ ਗੱਲਾਂ ਕਰਾਂ। ਮੈਂ ਕਹਿੰਦਾ ਭਗਵੰਤ ਮਾਨ ਜੀ, ਖਹਿਰਾ ਸਾਹਿਬ ਨੇ ਤੁਹਾਡੀ ਪਾਰਟੀ ਤੇ ਕਿਹੜੇ ਫੁੱਲ ਪਾਏ ਆ? ਉਹ ਵੀ ਤੇ ਕਹਿੰਦੇ ਫੰਡਾਂ ਦਾ ਘਪਲਾ। ਕੇਜਰੀਵਾਲ ਤੇ ਤੁਹਾਡੇ ਅੰਦਰੋਂ ਬੰਦਿਆਂ ਨੇ ਬਥੇਰਿਆਂ ਨੇ ਲਾਏ ਇਲਜ਼ਾਮ, ਤੁਹਾਡੇ ਤੋਂ 500 ਛੱਡ ਕੇ ਗਏ ਵੀ ਤੁਸੀਂ ਅਰਬਾਂ ਰੁਪਈਆ ਖਾ ਗਏ। ਥੋੜੀ ਸੀ ਆਪ ਦਾ ਵਿਧਾਇਕ ਇੱਕ ਹੁਣ ਫੜਿਆ ਪਿਆ ਵਾ, ਉਹ ਤੁਸੀਂ ਜੇਲ੍ਹ ਚ ਅੰਦਰ ਖੜ ਰਹੇ। ਫਿਰ ਅਸੀਂ ਕਹੀਏ ਤੁਸੀਂ ਸਾਰੇ ਹੀ ਚੋਰ ਜੇ? ਤੁਹਾਡੀ ਇੱਕ ਵਿਧਾਇਕ ਤੇ ਡਰਾਈਵਰ ਜਿਹੜੇ ਨੇ, ਡਰਾਈਵਰਾਂ ਦੀ ਚੋਣ ਦੇ ਵਿੱਚ ਕਰੋੜਾਂ ਰੁਪਈਏ ਲੈਣ ਦਾ ਇਲਜ਼ਾਮ ਲੱਗ ਰਿਹਾ, ਸ਼ਰੇਆਮ ਲੱਗਾ ਹੋਇਆ। ਫਿਰ ਤੁਸੀਂ ਜਵਾਬ ਦਿਓ। ਹਾਂ, ਉਹ ਜਿਹੜੀ ਗੱਲ ਕਹਿੰਦਾ ਵੀ ਕਿਸਾਨ ਆਗੂਆਂ ਦੇ ਕਈਆਂ ਦੇ ਉਹਨਾਂ ਦੇ ਪ੍ਰਵਕਤਾ ਕਹਿੰਦੇ ਵੀ ਆਪੋ ਚ ਉਹਦੀ ਫੰਡ ਨੂੰ ਲੈ ਕੇ ਗੱਲ ਆਉਂਦੀ ਆ, ਮੈਂ ਕੋਈ ਲਗਾਉਂਦਾ, ਫਿਰ ਉਹਨਾਂ ਦਾ ਅੰਦਰੂਨੀ ਇਸ਼ੂ ਆ ਨਾ, ਇਹਨੂੰ ਇਸ਼ੂ ਨੂੰ ਲੈ ਕੇ ਤੁਸੀਂ ਕਿਸਾਨ ਲਹਿਰ ਤੇ ਹਮਲਾ ਕਿਵੇਂ ਵਿੱਢ ਸਕਦੇ ਹੋ?
ਤੁਹਾਡੀਆਂ ਦੁਕਾਨਾਂ ਚੱਲ ਰਹੀਆਂ, ਰੇਲਾਂ ਰੋਕਣੀਆਂ ਦੁਕਾਨਾਂ ਵਾ, ਸੜਕਾਂ ਰੋਕਣੀਆਂ ਦੁਕਾਨਾਂ, ਇਹਦੇ ਨਾਲ ਪੈਸਾ ਵਾ ਇਕੱਠਾ ਹੁੰਦਾ, ਜਾਇਦਾਦਾਂ ਚੰਗੀਆਂ ਬਣਦੀਆਂ ਤੁਹਾਡੀਆਂ।
ਅਸੀਂ ਤਾਂ ਕਹਿੰਦੇ ਮੁੱਖ ਮੰਤਰੀ ਤੁਸੀਂ ਜੋ, ਤੁਸੀਂ ਸਾਨੂੰ ਕਦੇ ਦੇ ਕੇ ਵਿਖਾ ਲਓ। ਹਾਂ, ਆਪ ਦੀ ਜਿਹੜੀ ਵਿਜੀਲੈਂਸ ਆ, 10 ਦਿਨ ਮੁਖੀਆ ਬਣਾਓ, ਫਿਰ ਤੁਹਾਨੂੰ ਅਸੀਂ ਦੱਸ ਦਾਂਗੇ ਵੀ ਕਿਹੜੇ ਕਿਹੜੇ ਕੀ ਲੈ ਰਹੇ ਆ। ਤੁਹਾਡੇ ਕੋਲ ਸਾਰਾ ਕੁਝ ਹੈ, ਤੁਹਾਨੂੰ ਰੋਕਿਆ ਕਿਹਨੇ ਆ? ਜਿੰਨੇ ਨਜਾਇਜ਼ ਜਾਇਦਾਦ ਬਣਾਈ ਆ, ਜਿਹੜਾ ਦੋਸ਼ੀ ਆ ਫੜ ਕੇ ਅੰਦਰ ਦਿਓ, ਗੱਲਾਂ ਕਿਉਂ ਕਰਦੇ ਜੇ? ਗੱਲਾਂ ਨਾ ਨਾ ਕਰੋ। ਹਾਂ, ਮੁੱਖ ਮੰਤਰੀ ਸਾਹਿਬ, ਤੁਸੀਂ ਨਾ ਕਾਮਯਾਬ ਹੋਗੇ ਨਸ਼ਾ ਬੰਦ ਕਰਾਉਣ 'ਚ। ਤੁਹਾਡੇ ਕੋਲ ਬੇਰੁਜ਼ਗਾਰੀ ਪੰਜਾਬ ਦੀ ਬੰਦ ਨਹੀਂ ਹੋਈ, ਤੁਹਾਡਾ ਬਦਲਾਵ ਕੋਈ ਨਹੀਂ ਆਇਆ, ਤੁਹਾਡਾ ਮਾਈਨਿੰਗ ਮਾਫੀਆ ਫੇਲ ਜਿਹੜਾ ਸ਼ਬਦ ਵਰਤੇ ਹੋ, ਤੁਹਾਡਾ ਟਰਾਂਸਪੋਰਟ ਮਾਫੀਆ ਫੇਲ, ਤੁਹਾਡਾ ਕੇਬਲ ਮਾਫੀਆ ਕਿਤੇ ਨਹੀਂ ਚੱਲਿਆ। ਤੁਸੀਂ ਫੇਲ ਮੁੱਖ ਮੰਤਰੀ, ਤੁਹਾਡੀ ਸਰਕਾਰ ਫੇਲ ਆ। ਔਰ ਉਹ ਤੋਂ ਬਚਣ ਲਈ ਹੁਣ ਨਜ਼ਲਾ ਕਿਸਾਨ ਆਗੂਆਂ ਦੇ ਸੁਣੋ।
ਦਿੱਲੀ ਦਾ ਜਦੋਂ ਸੰਘਰਸ਼ ਖਤਮ ਹੋਇਆ ਸੀ, ਉਸ ਤੋਂ ਬਾਅਦ 'ਚ ਲਗਾਤਾਰ ਅਜੇ ਕਿਸਾਨ ਲਪੇਟੇ 'ਚ ਲਏ ਜਾਂਦੇ ਆ, ਖਾਸ ਕਰਕੇ ਸਰਕਾਰਾਂ ਵੱਲੋਂ ਕਿਹਾ ਜਾਂਦਾ ਕਿ ਪ੍ਰਾਪਰਟੀਆਂ ਚੰਗੀਆਂ ਬਣ ਜਾਂਦੀਆਂ ਜਦੋਂ ਧਰਨੇ ਲੱਗਦੇ ਆ। ਸੱਚਾਈ ਕੀ ਆ? ਤੇ ਫਿਰ ਤੁਹਾਡੀਆਂ ਜਾਇਦਾਦਾਂ ਵੇਖੀਆਂ ਕਿਉਂ ਨਹੀਂ ਜਾਂਦੀਆਂ? ਕਿਉਂ, ਕਾਰਨ ਕੀ ਲੱਗਦਾ? ਤੁਸੀਂ ਆਪ ਹੀ ਕਹਿ ਰਹੇ, ਚੈਲੰਜ ਵੀ ਕਰ ਰਹੇ ਹੋ। ਇੱਕ ਉਹਨਾਂ ਚੈਲੰਜ ਵੀ ਕੀਤਾ ਕਿ ਬਹਿ ਕੇ ਗੱਲਬਾਤ ਕਰੋਗੇ, ਲਾਈਵ ਦੇ ਵਿੱਚ ਜਾਣਾ ਚਾਹੋਗੇ ਤੁਸੀਂ?
ਬਿਲਕੁਲ, ਦੇਖੋ ਜਿੱਥੋਂ ਤੱਕ ਹੈਗਾ ਜਾਇਦਾਦਾਂ ਦਾ, ਅਸੀਂ ਤਾਂ ਕਿਹਾ ਵੀ ਕਰ ਲਓ। ਤੁਸੀਂ ਦੱਸੋ ਵੀ ਤੁਹਾਡਾ ਕੇਜਰੀਵਾਲ ਸਾਹਿਬ ਜਦੋਂ ਤੁਸੀਂ ਅੰਨਾ ਹਜ਼ਾਰੇ ਨਾਲ ਬੈਠੇ, ਤੁਸੀਂ ਕਿੰਨੇ ਅਰਬ ਬਣਾਏ ਸੀਗੇ? ਵਜ੍ਹਾ ਸੀ ਕਿ ਬੇਵਜ੍ਹਾ ਸੀ? ਤੁਸੀਂ ਜਦੋਂ ਸਾਡੇ ਧਰਨਿਆਂ ਮੁਜ਼ਾਹਰਿਆਂ, ਤੁਹਾਡਾ ਕੁਲਦੀਪ ਧਾਰੀਵਾਲ ਸਾਡੀ ਰੇਲ ਤੇ ਆ ਕੇ ਬਹਿੰਦਾ ਸਾਡੇ ਨਾਲ, ਉਦੋਂ ਕਿੰਨੇ ਲੈ ਕੇ ਗਿਆ ਹੈ ਕੁਲਦੀਪ ਧਾਰੀਵਾਲ? ਇਹ ਦੱਸ ਲਿਓ। ਤੁਸੀਂ ਵੀ ਤਾਂ ਧਰਨਿਆਂ ਚੋਂ ਜੰਮੇ ਜੇ। ਹਾਂ, ਤੁਸੀਂ ਜਿਹੜਾ ਕਹਿੰਦੇ ਵੀ ਮੇਰੇ ਨਾਲ ਕਰ ਲਓ, ਅਸੀਂ ਕਹਿੰਦੇ ਤੁਸੀਂ ਦੱਸੋ ਤਾਂ ਸਹੀ ਬਹਿਣਾ ਕਿੱਦਣ ਆ, ਡੇਟ ਲਿਆਓ, ਜਗ੍ਹਾ ਲਿਆਓ, ਜਗ੍ਹਾ ਵੀ ਤੁਹਾਡੀ, ਡੇਟ ਵੀ ਤੁਹਾਡੀ, ਸੱਦ ਲਓ ਸਾਨੂੰ। ਸਾਨੂੰ ਪਤਾ ਮੁੱਖ ਮੰਤਰੀ ਸਾਹਿਬ ਤੁਸੀਂ ਸੱਦਣਾ ਨਹੀਂ, ਨਾ ਤੁਹਾਡੀ ਜੁਰਤ ਆ, ਇੰਨੇ ਜੋਗੇ ਹੁੰਦੇ ਰੌਲਾ ਕੋਈ ਨਹੀਂ। ਜਿੱਦਣ ਐਸਕੇਐਮ ਵਾਲੇ ਗਏ ਸੀ ਨਾ ਮੀਟਿੰਗ 'ਚੋਂ ਭੱਜੇ ਸੋ ਨਾ, ਕਿਉਂ ਛੱਡ ਕੇ ਭੱਜ ਗਏ ਹੋ? ਕਰ ਦਿਓ, ਡਿਬੇਟ ਹੀ ਹੋਣ ਡਈ ਨਾ। ਤਾਂ ਮੈਂ ਕਿਹਾ ਡਰੂ ਮੁੱਖ ਮੰਤਰੀ ਆ, ਘਬਰਾਊ ਮੁੱਖ ਮੰਤਰੀ ਆ, ਦਿੱਲੀ ਦੇ ਥੱਲੇ ਲੱਗਾ ਹੋਇਆ ਮੁੱਖ ਮੰਤਰੀ ਆ, ਦਿੱਲੀ ਦੀ ਬੋਲੀ ਬੋਲਣ ਵਾਲਾ ਮੁੱਖ ਮੰਤਰੀ।
ਚੈਲੰਜ ਐਕਸੈਪਟ ਕਰਦੇ ਹੋ ਤੁਸੀਂ ਕਿ ਜਿੱਥੇ ਮਰਜ਼ੀ ਆ ਜਾਣ, ਤੁਸੀਂ ਜਾਣ ਨੂੰ ਤਿਆਰ?
ਅਸੀਂ ਉਦੋਂ ਹੀ ਕਹਿ ਦਿੱਤਾ ਸੀ ਵੀ ਤਿਆਰ ਆ, ਸਾਧੋ। ਅਸੀਂ ਕਿਹੜਾ ਕਹਿੰਦੇ ਵੀ ਨਹੀਂ, ਇਹ ਤਾਂ ਕਰੋ ਲਾਈਵ, ਪਤਾ ਲੱਗੇ ਲੋਕਾਂ ਨੂੰ।
ਤੁਸੀਂ ਨਸ਼ਿਆਂ ਦੀ ਗੱਲ ਕੀਤੀ ਸੀ, ਤੁਹਾਨੂੰ ਪਤਾ ਕਿ ਅੱਜ ਦਾ ਦਿਨ ਆ ਕੇਵਲ ਲਾਸਟ ਨਸ਼ਿਆਂ ਵਾਸਤੇ। ਪੰਜਾਬ ਦੇ ਡੀਜੀਪੀ ਸਾਹਿਬ ਨੇ ਕਿਹਾ ਸੀ ਅੱਜ ਤੋਂ ਬਾਅਦ ਪੰਜਾਬ ਦਾ ਨਸ਼ਾ ਖਤਮ।
ਮੈਂ ਕਹਿੰਦਾ ਗਵਰਨਮੈਂਟ ਦੀ ਪਾਲਿਸੀ ਸੀ ਨਾ, ਕੱਲ ਆ ਜਾਣਗੇ 2 ਦਿਨ ਪਿੰਡਾਂ 'ਚ, ਅਸੀਂ ਵੀ ਕੋਸ਼ਿਸ਼ ਕਰਾਂਗੇ, ਤੁਸੀਂ ਵੀ ਕੋਸ਼ਿਸ਼ ਕਰੋ, ਨੌਜਵਾਨਾਂ ਨੂੰ ਪੀੜਤਾਂ ਨੂੰ ਪੁੱਛ ਲਾਂਗੇ ਵੀ ਅੱਜ ਸਮੈਕ ਨਹੀਂ ਆਈ। ਜੇ ਨਹੀਂ ਆਈ ਹੋਊ, ਅਸੀਂ ਕਹਾਂਗੇ ਡੀਜੀ ਸਾਹਿਬ ਤੁਹਾਡੀ ਸ਼ਾਬਾਸ਼ ਏ।
ਅੱਜ ਡੈਡਲਾਈਨ ਆ, ਉਹ ਕਹਿੰਦੇ ਕਿ ਅੱਜ ਤੋਂ ਬਾਅਦ 'ਚ ਖਤਮ ਪੰਜਾਬ।
ਨਾ ਜੀ, ਇਹ ਤਾਂ ਗੱਲਾਂ ਨਾ, ਅਸੀਂ ਕਹਿੰਦੇ ਹੋ ਜੇ, ਐਂ ਹੀ ਹੋ ਜੇ, ਪੰਜਾਬ ਦੇ ਭਲੇ ਦੀ ਗੱਲ ਆ। ਜੇ ਨਾ ਹੋਇਆ ਉਹ ਦੱਸ ਦੂੰਗਾ ਗੱਪਾਂ ਮਾਰਿਆ। ਔਰ ਇਹ ਕਹਿਣਾ ਵੀ ਨਸ਼ਿਆਂ ਵਿਰੁੱਧ ਯੁੱਧ ਦਾ ਸ਼ਬਦ ਵਰਤ ਕੇ ਜਾਂ ਪ੍ਰਚਾਰ ਕਰਕੇ ਇਹ ਤਾਂ ਆਪਣੇ ਆਪ ਦੀਆਂ ਵੋਟਾਂ ਇਕੱਠੀਆਂ ਕਰ ਸਕਦੇ ਹੋ। ਪੰਜਾਬ ਦਾ ਜਿਹੜਾ ਧਨ ਆ ਉਹਨੂੰ ਇਸ਼ਤਿਹਾਰਾਂ 'ਚ ਮੀਡੀਆ ਨੂੰ ਦੇ ਲਓ, ਚਾਹੇ ਆਪ ਲਾ ਲਓ, ਉਹ 'ਚ ਖਰਚ ਕਰ ਸਕਦੇ ਹੋ, ਪਰ ਲੋਕਾਂ ਦਾ ਕੋਈ ਭਲਾ ਨਹੀਂ ਹੈ।
ਪੰਧੇਰ ਸਾਹਿਬ, ਅਗਲੀ ਲਾਮਬੰਦੀ ਕੀ ਕਰ ਰਹੇ ਹੋ? ਸਰਕਾਰ ਤੁਹਾਡੇ ਵਿਰੁੱਧ ਆ, ਲਾਮਬੰਦੀ ਪਿੰਡਾਂ 'ਚ ਚੱਲ ਰਹੀ। ਅੱਜ ਵੀ ਅਸੀਂ ਇੱਕ ਪਿੰਡ ਦੇ ਵਿੱਚ ਆ, ਅਲਕੜੇ ਪਿੰਡ ਆ, ਅਲਕੜੇ ਪਿੰਡ 'ਚ ਆ। ਮੀਟਿੰਗਾਂ ਤੁਸੀਂ ਫਿਰ ਵੀ ਕਰੀ ਜਾਂਦੇ ਹੋ, ਸਕੂਟਰ ਮੋਟਰਸਾਈਕਲ ਕੇ ਦਿਖਾ ਦਿਓ ਉੱਧਰਲੇ ਪਾਸੇ ਵੀ ਵਾਹਵਾ ਕਿਸਾਨ ਇਕੱਠੇ ਕੀਤੇ ਹੋਏ, ਫਿਰ ਵੀ ਮੈਂ ਇੱਕ ਦਿਖਾ ਦੇਣਾ ਤਸਵੀਰਾਂ, ਸ਼ਾਇਦ ਚਲਾਨ ਨਾ ਕੱਟੇ ਜਾਣ, ਨੰਬਰ ਪਲੇਟਾਂ ਨਾ ਦਿਖਾ ਲਿਓ ਕਿਤੇ, ਕਹਿ ਦੇਣਗੇ ਤੁਹਾਡੇ ਨਾਲ ਚੱਲਦੇ ਹੋਏ ਆ।
ਕਾਰਨ ਕੀ ਆ? ਕਾਹਦੀ ਹੁਣ ਵਿਉਂਤਬੰਦੀ ਕਰ ਰਹੇ ਹੋ? ਸਰਕਾਰ ਵਿਰੁੱਧ ਕੋਈ ਫਿਰ ਜਹਾਦ ਛੇੜ ਰਹੇ ਹੋ?
ਨਹੀਂ, ਦੇਖੋ, ਸਰਕਾਰ ਕੇਂਦਰ ਦੀ ਵੀ ਹਮਲਾਵਰ ਆ, ਪੰਜਾਬ ਦੀ ਵੀ ਹਮਲਾਵਰ। ਉਹ ਜ਼ਮੀਨਾਂ ਵਾਲਾ ਤਾਂ ਕੱਢ ਲਿਆ ਵੀ ਕਿਸਾਨਾਂ ਨੂੰ ਜ਼ਮੀਨਾਂ ਚੋਂ ਕੱਢਣਾ ਹੈਗਾ ਅੱਡ ਅੱਡ ਤਰੀਕੇ ਨਾਲ। ਖੇਤੀ ਮੰਡੀ ਨਿੱਜੀ ਹੱਥਾਂ 'ਚ ਦੇਣੀ ਆ, ਉਹਦਾ ਫੈਸਲਾ ਪਹਿਲੋਂ ਹੋ ਚੁੱਕਾ ਵਾ। ਔਰ ਬਿਜਲੀ ਬੋਰਡ ਵੇਚਣ ਦੀਆਂ ਤਿਆਰੀਆਂ ਹੈਗੀਆਂ, ਆਨਲਾਈਨ ਵਪਾਰ ਆ। ਸ਼ਹਿਰ ਨੂੰ ਅਸੀਂ ਕਹਿੰਦੇ ਆ ਵੀ ਤੁਸੀਂ ਜੀਓ ਮਾਰਟ ਦੇਖ ਲਓ, ਤੁਸੀਂ ਐਮਾਜ਼ੋਨ ਦੇਖ ਲਓ, ਤੁਸੀਂ ਹੋਰ ਕੰਪਨੀਆਂ ਦੇਖ ਲਓ, ਰਹਿਣ ਤੁਹਾਡਾ ਵੀ ਕੁਛ ਨਹੀਂ ਦੇਣਾ ਹੈਗਾ। ਤਾਂ ਸਾਡਾ ਕੰਮ ਹੈ ਲੋਕਾਂ ਨੂੰ ਇਕੱਠੇ ਕਰਨਾ, ਜਾਗਰਤ ਕਰਨਾ। ਅਸੀਂ ਕਹਿੰਦੇ ਆ ਸਾਡਾ ਜਵਾਬ ਸਾਫ਼ ਆ ਵੀ ਤਗੜਾ ਹੋ ਜਾ, ਕੋਈ ਫਿਕਰ ਨਾ ਛੱਡੀ ਡਾਂਗ ਫੇਰਨ ਦੀ। ਅਸੀਂ ਨਾ ਸੁਖਬੀਰ ਬਾਦਲ ਕੋ ਡਰੇ ਹੀ ਹੋ, ਨਾ ਕਦੇ ਅਸੀਂ ਕੈਪਟਨ ਅਮਰਿੰਦਰ ਕੋ ਡਰੇ ਹੀ ਹੋ, ਤੇ ਨਾ ਬਈ ਤੇਰੀਆਂ ਸਰਕਾਰਾਂ ਤੋਂ ਅਸੀਂ ਡਰਨਾ। ਡੈਮੋਕ੍ਰੇਸੀ ਤੇ ਅਸੀਂ ਵਿਸ਼ਵਾਸ ਰੱਖਦੇ ਹਾਂ। ਅਸੀਂ ਪੀਸਫੁਲੀ ਢੰਗ ਨਾਲ ਆਪਦੀ ਗੱਲ ਲੋਕਾਂ 'ਚ ਲੈ ਕੇ ਜਾਵਾਂਗੇ। ਇਹ ਲੋਕਾਂ ਨੇ ਫੈਸਲਾ ਕਰਨਾ ਵੀ ਤੂੰ ਭਾਈ ਠੀਕ ਆ ਕਿ ਅਸੀਂ ਠੀਕ ਆ।
ਦਿੱਲੀ ਅੰਦੋਲਨ ਹੋ ਗਿਆ, ਉਸ ਤੋਂ ਬਾਅਦ ਵਿੱਚ ਲੰਬਾ ਸਮਾਂ ਤੁਸੀਂ ਖਨੌਰੀ ਦੇ ਸ਼ੰਭੂ ਰਹੇ ਹੋ, ਬੈਠੇ ਰਹੇ ਹੋ। ਅਜੇ ਕਿੰਨਾ ਟਾਈਮ ਲੱਗੂ ਲੋਕਾਂ ਨੂੰ ਜਾਗਰਿਤ ਕਰਨ ਦੇ ਵਿੱਚ ਕਿ ਲੋਕੀ ਜਾਗਰਿਤ ਹੋਣ, ਸਵਾਲ ਪੁੱਛਣ ਲੋਕਾਂ ਨੂੰ? ਇਹੋ ਹੀ ਪਾਰਟੀ ਪਹਿਲੋਂ ਕਹਿੰਦੀ ਹੁੰਦੀ ਕਿ ਸਵਾਲ ਪੁੱਛਣੇ ਚਾਹੀਦੇ ਆ, ਇਹੋ ਪਾਰਟੀ ਪਹਿਲੋਂ ਹੀ ਤੁਹਾਡੇ ਸਵਾਲ ਪੁੱਛਣ ਤੋਂ ਪਹਿਲੋਂ ਉੱਥੇ ਘੇਰਾਬੰਦੀ ਤੁਹਾਡੀ ਕੀਤੀ ਹੁੰਦੀ ਆ। ਤੁਸੀਂ ਵੀ ਅਕਸਰ ਸਵਾਲ ਪੁੱਛਦੇ ਹੋ।
ਹਾਂ, 402 ਦਿਨ ਮੋਰਚਾ ਚੱਲਿਆ। ਦੇਖੋ, ਇਹ ਤਾਂ ਉਹਨਾਂ ਨੂੰ ਸਮਝਣਾ ਚਾਹੀਦਾ ਨਾ। ਮੈਂ ਤਾਂ ਮੌੜ, ਮੈਨੂੰ ਨਹੀਂ ਪਤਾ ਮੌੜ ਦੀ ਚੇਤਾ ਕਰਾਉਣਾ ਵੀ ਮੁੱਖ ਮੰਤਰੀ ਸਾਹਿਬ ਐਮਪੀ ਦੀਆਂ ਵੋਟਾਂ ਮੰਗਣ ਗਏ ਸੀ, ਕਿਸਾਨਾਂ ਮਜ਼ਦੂਰਾਂ ਦੇ ਬੰਦੇ ਨਹੀਂ ਸੀ, ਉਹ ਆਮ ਆਦਮੀ ਪਾਰਟੀ ਦੇ ਹੀ ਬੰਦੇ ਸੀ, ਠੀਕ ਆ, ਜਿਨ੍ਹਾਂ ਤੁਹਾਡਾ ਉੱਥੇ ਵਿਰੋਧ ਕੀਤਾ ਸੀ। ਇਹ ਦਿਨ ਫੇਰ ਆ ਜਾਣੇ ਆ। ਅਸੀਂ ਤਾਂ ਕਹਿੰਦੇ ਤੁਸੀਂ ਆਪ ਪਤਾ ਕਰਾ ਲਓ, ਤੁਹਾਡੇ ਆਮ ਆਦਮੀ ਵਾਲੇ ਵੀ ਤੁਹਾਡੇ ਨਾਲ ਨੇ। ਪਿੰਡਾਂ 'ਚ ਅਸੀਂ ਜਾਂਦੇ ਹਾਂ, ਸਾਡੇ ਵੱਲੋਂ ਕੋਈ ਆਮ ਆਦਮੀ ਨੂੰ ਵੋਟ ਪਾਵੇ, ਸਾਡਾ ਇਸ਼ੂ ਨਹੀਂ। ਅਕਾਲੀ ਦਲ ਨੂੰ ਪਾ ਲੇ, ਕਾਂਗਰਸ ਨੂੰ ਪਾ ਲੇ। ਅਸੀਂ ਜਦੋਂ ਪੱਖ ਰੱਖਦੇ, ਉਹਨਾਂ ਦੇ ਬੰਦੇ ਇਹਨਾਂ ਨੂੰ ਗਾਲਾਂ ਕੱਢਦੇ ਆ ਵੀ ਭਾਈ ਇਹ ਜੋ ਸਾਨੂੰ ਕਹਿ ਕੇ ਆਏ ਸੀ, ਜਿਸ ਗੱਲ ਤੇ ਇਹ ਚੀਜ਼ਾਂ ਖੜੀਆਂ ਸੀ, ਇਹ ਨਹੀਂ ਰਹੀਆਂ। ਉਹ ਦੱਸਣ ਨਾ ਵੀ ਉਹਨਾਂ ਦੀ ਮਹਿਲਾ ਵਿੰਗ ਦੀ ਜਿਹੜੀ ਮੁਖੀਆ ਵਾ ਉਸ ਤੇ ਕੀ।
ਕੱਲ੍ਹ ਪ੍ਰੋਟੈਸਟ ਵੀ ਕਰ ਰਹੇ ਹੋ, ਸ਼ਾਇਦ ਪਟਿਆਲੇ ਪ੍ਰੋਟੈਸਟ ਰੱਖਿਆ ਹੋਇਆ ਉਹਨਾਂ ਨੇ।
ਦੇਖੋ, ਕਰਨਾ ਚਾਹੀਦਾ ਜੀ। ਅਸੀਂ ਤਾਂ ਕਹਿੰਦੇ ਤੁਹਾਡੀ ਸਰਕਾਰ 'ਚ ਇੱਕ ਫੌਜੀ ਕੈਪਟਨ ਕੁੱਟਿਆ ਜਾਂਦਾ, ਵੱਡਾ ਅਫਸਰ, ਬ੍ਰਿਗੇਡੀਅਰ ਉਹਨੂੰ ਕਹਿੰਦੇ ਆ, ਇਨਸਾਫ ਕੋਈ ਨਹੀਂ ਮਿਲਦਾ। ਆਕਾਸ਼ਦੀਪ ਨੌਜਵਾਨ ਜਾਂ ਇੱਕ ਹੁਣ ਗੁਰਿੰਦਰ ਦਾ ਰੌਲਾ, ਉਹ ਫੇਕ ਇਨਕਾਊਂਟਰ ਹੁੰਦਾ।
ਇੱਕ ਨੌਜਵਾਨ ਨੂੰ ਚੁੱਕ ਕੇ ਮਾਰਤਾ ਜਾਂਦਾ ਵਾ, ਕੁਝ ਦਿਨ ਪਹਿਲੋਂ ਦੀ ਘਟਨਾ ਵਾ, ਉਹਦਾ ਪਰਿਵਾਰ ਰੋ ਰਿਹਾ, 5 ਕੁ ਸਾਲ ਦਾ ਬੱਚਾ ਪੁੱਛਦਾ ਮੇਰਾ ਪਾਪਾ ਕਿੱਥੇ ਆ, ਰਾਤ ਨੂੰ ਕਦੋਂ ਆਉਣਾ। ਉਹ ਬਠਿੰਡੇ ਦੀ ਘਟਨਾ।
ਹਾਂ, ਉਹੀ ਮੈਂ ਕਹਿੰਦਾ ਵੀ ਤੁਹਾਡੀ ਸਰਕਾਰ 'ਚ ਇਹ ਕਦੀ ਬੇਅੰਤ ਸਿੰਘ ਤੇ ਜਿਹੜਾ ਮੁੱਖ ਮੰਤਰੀ ਸੀ, ਜਿਹੜਾ ਬੰਮ ਨਾਲ ਉੱਡਿਆ, ਉਹਦੇ ਤੇ ਇਲਜ਼ਾਮ ਸੀ ਵੀ ਉਹਨਾਂ ਨੇ ਪੰਜਾਬ ਦੀ ਜਵਾਨੀ ਨਾਲ ਘਾਣ ਕੀਤਾ, ਇਹ ਇਲਜ਼ਾਮ ਸੀ ਲੋਕਾਂ ਦੇ। ਔਰ ਇਹ ਕੇਪੀਐਸ ਗਿੱਲ ਤੇ ਲੱਗਦੇ ਹੁੰਦੇ ਸੀ।
ਤੁਸੀਂ ਤਾਂ ਉਹ ਡੈਮੋਕ੍ਰੇਸੀ 'ਚ ਆਏ ਜੇ ਜਿਸ ਡੈਮੋਕ੍ਰੇਸੀ 'ਚ ਇਹੋ ਜਿਹੇ ਕੋਈ ਹਾਲਾਤ ਨਹੀਂ। ਜੇ ਤੁਹਾਡੀ ਸਰਕਾਰ 'ਚ ਵੀ ਫੇਕ ਐਨਕਾਊਂਟਰਾਂ ਦੇ ਇਲਜ਼ਾਮ ਲੱਗ ਰਹੇ ਨੇ, ਅਦਾਲਤਾਂ ਦੇ ਨਿਯਮਾਂ ਤੋਂ ਉਲਟ ਜਾ ਕੇ ਤੁਸੀਂ ਘਰ ਕੋਠੇ ਲੋਕਾਂ ਦੇ ਢਾਹ ਰਹੇ ਹੋ, ਤੁਸੀਂ ਵੱਧ ਕਿਸਾਨ ਆਗੂਆਂ ਨੂੰ ਫਸਣਾ। ਸਮੇਂ ਦੀ ਲੋੜ ਆ, ਸਮਾਂ ਆਉਂਦਾ ਹੁੰਦਾ, ਕਦੀ ਤੁਹਾਡੀ ਵਾਰੀ, ਕਦੀ ਸਾਡੀ ਵਾਰੀ। ਤੇ ਪੰਜਾਬੀ ਨੇ, ਪੰਜਾਬੀ ਕਦੀ ਵੀ ਜਾਬਰਾਂ ਅੱਗੇ ਨਹੀਂ ਝੁਕਦੇ ਹੁੰਦੇ, ਜ਼ਬਰ ਨੂੰ ਪਸੰਦ ਨਹੀਂ ਕਰਦੇ।
ਐਮਐਲਏ ਤੇ ਐਮਪੀ ਲਗਾਤਾਰ ਤੁਸੀਂ ਘਿਰਾਓ ਕਰਦੇ ਹੋ, ਸਵਾਲ ਜਾਰੀ ਰਹਿਣਗੇ ਪੁੱਛਣੇ, ਕਦੋਂ ਤੱਕ ਇਹ ਜਾਰੀ ਰੱਖੋਗੇ?
ਨਾ ਤੇ ਦੇਖੋ, ਜਦੋਂ ਤੱਕ ਸੱਤਾ 'ਚ ਇਹ ਨੇ, ਨਵਾਂ ਆਊ ਕੋਈ ਦੇਖ ਲਾਂਗੇ। ਸਪਸ਼ਟ ਆ ਸਾਡਾ, ਕੋਈ ਐਮਐਲਏ ਆਉਂਦਾ, ਅਸੀਂ ਅੱਕ ਕਹਿੰਦੇ ਤੇਰਾ ਭਈ ਪ੍ਰੋਗਰਾਮ ਰੱਦ ਕਰਨ ਦਾ ਸਾਡਾ ਕੋਈ ਮਤਲਬ ਨਹੀਂ, ਤੂੰ ਕਰ ਪ੍ਰੋਗਰਾਮ ਆਪਦਾ, ਜਿਹੜੀ ਪਿੰਡਾਂ ਵਾਲਿਆਂ ਨੂੰ ਗ੍ਰਾਂਟਾਂ ਦੇਣੀਆਂ ਦੇ। ਅਸੀਂ ਸਰਪੰਚ ਨੂੰ ਵੀ ਕਹਿੰਦੇ ਵੀ ਤੂੰ ਵੀ ਲੈ, ਪਰ ਅਸੀਂ ਸਵਾਲ ਜਵਾਬ ਕਰਨੇ, ਤੂੰ ਸਾਡਾ ਨੁਮਾਇੰਦਾ ਵਾ ਚੁਣਿਆ ਹੋਇਆ, ਤੂੰ ਸਾਡੇ ਸਵਾਲਾਂ ਦਾ ਜਵਾਬ ਵੀ ਦੇ ਜਾ ਤੇ ਆਪਦਾ ਪ੍ਰੋਗਰਾਮ ਵੀ ਕਰ, ਨਹੀਂ ਤੇ ਅਸੀਂ ਵਿਰੋਧ ਕਰਾਂਗੇ, ਚਾਹੇ ਕੋਈ ਸੀਐਮ ਆ ਜੇ, ਚਾਹੇ ਐਮਪੀ ਹੋਵੇ, ਚਾਹੇ ਐਮਐਲਏ ਹੋਵੇ, ਠੀਕ ਹੈ ਨਾ। ਤਾਂ ਮੈਨੂੰ ਲੱਗਦਾ ਵੀ ਇਹਨਾਂ ਗੱਲਾਂ ਤੋਂ ਵੀ ਭੱਜ ਰਹੇ ਨੇ, ਉਹਨਾਂ ਦੇ ਐਮਐਲਏ ਸਾਹਿਬਾਨ ਕੋਲ ਵੀ ਕੋਈ ਜਵਾਬ ਹੈ ਨਹੀਂਗਾ। ਔਰ ਜਿਵੇਂ ਉਹ ਬੋਲ ਕੇ ਗਏ ਨੇ, ਉਹ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਦੇ ਟੀਵੀ ਚੈਨਲਾਂ ਤੇ, ਉਹਨਾਂ ਕੋਲ ਵੀ ਕੋਈ ਜਵਾਬ ਨਹੀਂ ਵੀ ਅਸੀਂ ਕਿਵੇਂ ਕਿਸਾਨ ਲੀਡਰਾਂ ਦਾ ਜਵਾਬ ਦਈਏ।
ਅਗਲੀ ਰਣਨੀਤੀ ਹੁਣ ਕੀ ਬਣਾ ਰਹੇ ਹੋ ਤੁਸੀਂ, ਜਿਹੜਾ ਇਕੱਠ ਕਰ ਰਹੇ ਹੋ, ਇਹ ਰਣਨੀਤੀ ਕੀ ਹੈ?
ਹਾਂ ਦੇਖੋ, ਬਹੁਤ ਜਿੱਦਾਂ ਮੈਂ ਕੁਝ ਸਮੱਸਿਆ ਬਿਜਲੀ ਨੂੰ ਲੈ ਕੇ, ਪਾਵਰ ਨੂੰ ਲੈ ਕੇ ਵੀ ਸਾਡੀਆਂ ਸਮੱਸਿਆ ਨੇ, ਉਹਦੀਆਂ ਤਿਆਰੀਆਂ ਜੁਟੇ ਹੋਏ ਆ ਵੀ ਗਾਂਹ ਜਾ ਕੇ ਅਸੀਂ ਵੱਡਾ ਅੰਦੋਲਨ ਸਰਕਾਰ ਖਿਲਾਫ ਕਰਾਂਗੇ।
ਫਿਰ ਅੰਦੋਲਨ ਸਟਾਰਟ ਹੋਊਗਾ?
ਬਿਲਕੁਲ ਬਿਲਕੁਲ, ਕਿਉਂ ਨਹੀਂ, ਅੰਦੋਲਨ ਨਹੀਂ ਮੁੱਕਦੇ ਕਿ ਜੇ ਲੋਕਾਂ ਦੀਆਂ ਸਮੱਸਿਆ ਮੁੱਕ ਜਾਣ ਫਿਰ ਅੰਦੋਲਨ ਨਹੀਂ ਹੋਣਗੇ। ਸਮੱਸਿਆਵਾਂ ਤੇ ਰੋਜ਼ ਜਦੋਂ ਅਸੀਂ ਰੋਜ਼ ਉੱਠਦੇ ਹਾਂ ਉਦੋਂ ਚਾਰ ਸਮੱਸਿਆ ਫਿਰ ਸਾਡੇ ਸਾਹਮਣੇ ਖੜੀਆਂ ਹੁੰਦੀਆਂ। ਤਾਂ ਜਿੰਨਾ ਚਿਰ ਲੋਕਾਂ ਦੀਆਂ ਸਮੱਸਿਆ ਓਨਾ ਚਿਰ ਅੰਦੋਲਨ ਆ। ਸੀਐਮ ਸਾਹਿਬ ਜੇ ਲੋਕਾਂ ਨਾਲ ਜੁੜ ਕੇ ਕਿਤੇ ਇਹ ਪਿੰਡਾਂ 'ਚੋਂ ਸਰਕਾਰ ਚਲਾ ਲੈਂਦੇ, ਲੋਕਾਂ ਦੀ ਬਾਂਹ ਫੜ ਲੈਂਦੇ, ਸ਼ਾਇਦ ਸ਼ਾਇਦ ਲੋੜ ਨਾ ਪੈਂਦੀ। ਬਿਲਕੁਲ, ਸੱਥਾਂ ਤੋਂ ਚੱਲਣ ਵਾਲੀ ਹੁਣ ਚੰਡੀਗੜ੍ਹ ਤੋਂ ਗਾਂਹ ਦਿੱਲੀਓਂ ਚੱਲੀ ਜਾਂਦੀ ਆ। ਸਾਨੂੰ ਤਾਂ ਦੁੱਖ ਹੈਗਾ ਇਸ ਗੱਲ ਦਾ।
ਧੰਨਵਾਦ ਜੀ। ਸਰਵਣ ਸਿੰਘ ਪੰਧੇਰ ਸਾਡੇ ਨਾਲ ਸੀ, ਕਿਉਂਕਿ ਜੋ ਇਲਜ਼ਾਮ ਲਗਾਏ ਸੀ ਉਹਦੇ ਉੱਤੇ ਸਪਸ਼ਟੀਕਰਨ ਦੇ ਚੁੱਕੇ ਆ। ਕਹਿੰਦੇ ਕਿ ਸਰਕਾਰ ਤੁਹਾਡੀ ਆ, ਵਿਜੀਲੈਂਸ ਤੁਹਾਡੀ ਆ, ਤੇ ਕਿਉਂ ਨਹੀਂ ਤੁਸੀਂ ਪੁੱਛਗਿੱਛ ਕਰ ਸਕਦੇ? ਜਦੋਂ ਤੱਕ ਤੁਸੀਂ ਨਹੀਂ ਪੁੱਛਗਿੱਛ ਕਰ ਸਕਦੇ ਤੇ 10 ਕੁ ਦਿਨ ਸਰਕਾਰ ਸਾਨੂੰ ਦੇ ਦਿਓ, ਅਸੀਂ ਪੁੱਛਗਿੱਛ ਕਰ ਦਿੰਨੇ ਆ ਕਿ ਕੌਣ-ਕੌਣ ਜਾਇਦਾਦਾਂ ਬਣਾ ਕੇ ਚਲੇ ਗਿਆ ਤੇ ਕੌਣ-ਕੌਣ ਬਣਾ ਰਿਹਾ। ਇਸ ਟਾਈਮ ਦੇ ਉੱਤੇ ਜੋ ਭਗਵੰਤ ਮਾਨ ਸਿੱਧੇ ਹੋ ਕੇ ਕਿਸਾਨਾਂ ਨੂੰ ਟੱਕਰੇ ਹੋਏ ਆ ਤੇ ਬਾਰ-ਬਾਰ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸਾਨ ਜਿਹੜੇ ਆ ਪ੍ਰਾਪਰਟੀਆਂ ਬਣਾ ਰਹੇ ਆ, ਜਾਇਦਾਦਾਂ ਬਣਾ ਰਹੇ ਆ। ਉਹ ਕਹਿੰਦੇ ਕਿ ਜਦੋਂ ਧਰਨੇ ਲੱਗਦੇ ਆ, ਰੇਲਾਂ ਰੋਕੀਆਂ ਜਾਂਦੀਆਂ, ਉਦੋਂ ਜਾਂ ਉਹ ਤੋਂ ਬਾਅਦ ਦੇ ਵਿੱਚ ਜੋ ਪੈਸਾ ਆਉਂਦਾ ਉਹਦੇ ਨਾਲ ਪ੍ਰਾਪਰਟੀਆਂ ਬਣਦੀਆਂ, ਤੇ ਪਰ ਉਹਦੇ ਵਿੱਚ ਕਿਸਾਨ ਆਗੂ ਵੀ ਕਹਿ ਚੁੱਕੇ ਆ ਕਿ ਇਹਦੇ ਵਿੱਚ ਪੈਸੇ ਦੇ ਨਾਲ ਕੋਈ ਪ੍ਰਾਪਰਟੀਆਂ ਨਹੀਂ ਬਣਦੀਆਂ। ਇਹ ਤੁਹਾਡੇ ਸਾਹਮਣੇ ਆ, ਤੁਹਾਡੇ ਕੋਲ ਵਿਜੀਲੈਂਸ ਵੀ ਆ, ਤੁਸੀਂ ਵੇਖ ਲਓ। ਅੱਜ ਅਖੀਰਲਾ ਦਿਨ ਆ ਨਸ਼ੇ ਦੇ ਵਿਰੁੱਧ ਚੱਲੀ ਹੋਈ ਮੁਹਿੰਮ ਦਾ, ਯੁੱਧ ਨਸ਼ਿਆਂ ਵਿਰੁੱਧ ਜੇ ਡੀਜੀਪੀ ਸਾਹਿਬ ਨੇ ਕਿਹਾ ਸੀ, ਉਹ 'ਤੇ ਵੀ ਤੰਜ ਕੱਸ ਗਏ ਆ। ਕਹਿੰਦੇ ਕਿ ਤੁਸੀਂ ਵੀ ਪਿੰਡਾਂ 'ਚ ਕੱਲ੍ਹ ਨੂੰ ਵੇਖ ਲਿਓ, 2 ਦਿਨ ਬਾਅਦ 'ਚ ਵੇਖ ਲਿਓ ਕੀ ਮਾਹੌਲ ਬਣਦੇ ਆ। ਇਹ ਨਸ਼ਾ ਜਿਹੜਾ ਪੰਜਾਬ 'ਚ ਅਜੇ ਬੰਦ ਨਹੀਂ ਹੋਇਆ, ਕੇਵਲ ਅਜੇ ਜੋ ਡੀਜੀਪੀ ਸਾਹਿਬ ਦਾ ਬਿਆਨ ਸੀ ਜਾਂ ਪੰਜਾਬ ਸਰਕਾਰ ਵੱਲੋਂ ਸੀ, ਉਹ ਤੇ ਹਾਸੋਹੀਣਾ ਹੀ ਰਹੂਗਾ। ਅਜੇ ਨਸ਼ਾ ਪੰਜਾਬ ਦੇ ਵਿੱਚ ਜਿਉਂਦਾ ਤਿਉਂ ਵਿਕ ਰਿਹਾ ਵਾ। ਪਰ ਇੱਕ ਪਾਸੇ ਚੈਲੰਜ ਐਕਸੈਪਟ ਵੀ ਕਰ ਲਿਆ ਉਹਨਾਂ, ਕਹਿੰਦੇ ਕਿ ਚੈਲੰਜ ਸੀ ਜੋ ਸਾਨੂੰ ਕੀਤਾ ਗਿਆ, ਅਸੀਂ ਲਾਈਵ ਡਿਬੇਟ 'ਚ ਆਉਣ ਵਾਸਤੇ ਤਿਆਰ ਹਾਂ। ਭਗਵੰਤ ਮਾਨ ਜੀ ਆਪਣਾ ਟਾਈਮ ਦੱਸ ਦੇਣ, ਸਮਾਂ ਦੱਸ ਦੇਣ, ਕਿਹੜੇ ਚੈਨਲ ਤੇ ਆਉਣਾ ਵਾ, ਕਿਹੜੀ ਜਗ੍ਹਾ ਵਾ, ਸਾਨੂੰ ਦੱਸ ਦੇਣ, ਅਸੀਂ ਆਉਣ ਵਾਸਤੇ ਤਿਆਰ ਹਾਂ।